ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ। ਆਪਾਂ ਪਹੁੰਚੇ ਹਾਂ ਜੀ ਬਰਨਾਲੇ ਟਰੈਕਟਰ ਮੰਡੀ ਤੇ, ਜਿਹੜੀ ਬਾਈ ਜੀ ITI ਚੌਂਕ ਦੇ ਕੋਲੇ ਮੰਡੀ ਲੱਗਦੀ ਹੈ ਬਾਈ ਜੀ। ਮੰਡੀ ਬਹੁਤ ਭਰੀ ਹੈ ਬਾਈ ਜੀ ਐਤਕੀ, ਤੇ ਸੀਜ਼ਨ ਬਾਈ ਜੀ ਲੰਘ ਗਿਆ ਕਣਕ ਦੀ ਬਿਜਾਈ ਦਾ ਸਮਝ ਲਓ ਹਨਾ, ਤੇ ਟਰੈਕਟਰ ਮੰਡੀ ਤੇ ਆਉਣੇ ਬਾਈ ਸ਼ੁਰੂ ਹੋ ਗਏ। ਅੱਜ ਮੰਡੀ ਬਹੁਤ ਭਰੀ ਵੀ ਆ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦਿਖਾਵਾਂਗੇ ਮੰਡੀ ਤੇ ਵੀਡੀਓ ਦੇਖਿਓ ਬਾਈ ਜੀ, ਵੀਡੀਓ ਨਾਲ ਬਣੇ ਰਹੋ, ਐਂਡ ਤੱਕ ਵੀਡੀਓ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਹਨਾ। ਤੇ ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਫਿਰ ਆਪਣਾ ਫੋਨ ਨੰਬਰ ਹੈ 78885 38188 ਤੇ ਕਾਲ ਕਰਿਓ ਬਾਈ ਜੀ। ਇੱਕ ਨੰਬਰ ਹੋਰ ਹੈ 79733 93800 ਤੇ ਕਾਲ ਕਰਿਓ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ। ਲਓ ਵੀ ਆ ਜਾਓ ਮੰਡੀ ਦੇ ਵਿੱਚ ਭਰਾਵੋ, ਦੇਖੋ ਟਰੈਕਟਰ ਵਧੀਆ ਤੋਂ ਵਧੀਆ।
ਹਾਂਜੀ ਬਾਈ ਜੀ, ਦੇਖੋ ਜੀ, ਮੰਡੀ ਦਾ ਪਹਿਲਾ ਟਰੈਕਟਰ ਮੈਸੀ ਫਰਗੂਸਨ 9500, 2018 ਮਾਡਲ, 5,15,000 ਰੁਪਏ ਰੇਟ ਹੈ, ਪੰਜਾਬ ਨੰਬਰ ਹੈ ਜੀ, ਬੰਪਰ ਲੱਗਿਆ ਹੋਇਆ, ਚਾਰੇ ਟਾਇਰ ਵਧੀਆ ਪਏ ਆ, ਤੁਸੀਂ ਦੇਖ ਸਕਦੇ ਹੋ। ਕੰਡੀਸ਼ਨ ਟਰੈਕਟਰ ਦੀ ਵਧੀਆ ਬਾਈ, ਘੈਂਟ ਆ ਟਰੈਕਟਰ, ਲਾਲ ਰੰਗ 'ਚ ਹੈ, ਤੁਸੀਂ ਦੇਖ ਸਕਦੇ ਹੋ। ਇੰਜਣ ਝੋਟਾ ਟਰੈਕਟਰ ਆ ਬਾਈ ਜੀ। ਲਓ ਜੀ, ਮਗਰੋਂ ਦੇਖੋ, ਟਰੈਕਟਰ ਪੂਰਾ ਸਿਰਾ ਹੈ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ। ਲਓ ਜੀ, ਟਰੈਕਟਰ ਦੇਖੋ ਬਾਈ, ਟਰੈਕਟਰ ਘੈਂਟ ਆ ਬਾਈ ਜੀ, ਮੈਸੀ ਟਰੈਕਟਰ 9500।
ਦੇਖੋ ਬਾਈ ਜੀ ਵੀਡੀਓ ਤੇ ਅੱਗੇ ਚੱਲਦੇ ਹਾਂ, ਤੁਹਾਨੂੰ ਹੋਰ ਦਿਖਾਉਣਾ ਬਾਈ ਟਰੈਕਟਰ। ਲਓ ਬਾਈ ਜੀ, ਪੁਰਾਣੇ ਮਾਡਲ ਦਾ ਟਰੈਕਟਰ ਹੈਗਾ ਜੀ 2511, ਤੁਸੀਂ ਦੇਖ ਸਕਦੇ ਹੋ ਜੀ 2511 ਟਰੈਕਟਰ ਕਿੰਨਾ ਘੈਂਟ ਟਰੈਕਟਰ ਹੈ ਬਾਈ। 2511 ਚਿੱਟੇ ਰੰਗ 'ਚ, ਲਾਲ ਮਰਗਾਟ ਹੈ, ਬਹੁਤ ਸੋਹਣਾ ਟਰੈਕਟਰ ਹੈ। ਜੀਟਰ 2511, 92 ਮਾਡਲ ਹੈ, 1,40,000 ਰੇਟ ਹੈ। 92 ਮਾਡਲ, 1,40,000 ਰੇਟ ਹੈ ਟਰੈਕਟਰ ਜੀ। ਦੇਖੋ, ਕੰਡੀਸ਼ਨ ਵਧੀਆ ਹੈ। ਜੇ ਕਿਸੇ ਨੇ ਪੱਠੇ ਪੁੱਠੇ ਢਾਉਣ ਨੂੰ ਲੈਣਾ ਤਾਂ ਲਿਜਾ ਸਕਦਾ ਵੀ, ਵਾਹਣ ਵੀ ਵਾਧੂ ਹੈ। ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੀਟਰ ਲਓ ਜੀ, ਫੋਰਡ ਆ ਗਿਆ ਇੱਧਰ, 3700 ਫੋਰਡ, 91 ਮਾਡਲ ਹੈ, 1,25,000 ਰੁਪਇਆ ਰੇਟ ਹੈ। ਟਰੈਕਟਰ ਬਹੁਤ ਵਧੀਆ ਜੀ, ਫੋਰਡ ਟਰੈਕਟਰ, 91 ਮਾਡਲ, ਛਤਰੀ ਛੁਤਰੀ ਲੱਗੀ ਆ, ਪੂਰਾ ਵਧੀਆ ਟਰੈਕਟਰ ਆ ਬਾਈ ਜੀ। ਟਾਇਰ ਵਧੀਆ ਬਾਈ ਜੀ, 40 ਕੁ ਪੈਸੇ ਟਾਇਰ ਆ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਸੋਹਣਾ ਬਾਈ, 91 ਮਾਡਲ ਹੈ, 1,25,000 ਰੁਪਏ ਰੇਟ ਆ, ਬੰਪਰ ਲੱਗਿਆ ਹੋਇਆ ਨਾਲ ਦਾ। ਲਓ, ਘੈਂਟ ਆ ਬਾਈ ਟਰੈਕਟਰ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਲਓ ਬਾਈ, ਤੁਹਾਨੂੰ ਦਿਖਾਉਣਾ ਟਰੈਕਟਰ 855। ਟਰੈਕਟਰ ਦੇਖੋ 855। ਲਓ ਜੀ, ਮੂਹਰਲੇ ਮਰਗਾਟ ਲੱਗੇ ਪਿਆ, ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ, ਟਾਇਰ ਵਧੀਆ ਪਏ ਆ, ਸੈਂਟਰ ਗੇਅਰ, 855 ਟਰੈਕਟਰ ਆ ਬਾਈ। ਲਓ ਜੀ, ਮੂਹਰੇ ਲਿਖਿਆ ਪਿਆ ਜੀ ਬੁਲੰਦ ਹੌਸਲੇ, ਪੰਜਾਬ ਨੰਬਰ ਹੈ, ਟਰੈਕਟਰ ਵਧੀਆ। ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਹੈ ਬਾਈ ਜੀ। 96 ਮਾਡਲ ਹੈ, 1,95,000 ਰੁਪਏ ਰੇਟ ਹੈ, 1,95,000 ਰੁਪਏ ਰੇਟ ਹੈ ਟਰੈਕਟਰ ਦਾ। ਬਹੁਤ ਸੋਹਣਾ ਟਰੈਕਟਰ ਹੈ ਬਾਈ ਜੀ, ਬਰਨਾਲਾ ਮੰਡੀ ਹੈ ਜੀ। ਲਓ ਜੀ, ਬਰਨਾਲਾ ਮੰਡੀ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਆ ਗਈ ਜੌਂਡੀਅਰ 5310। ਦੇਖੋ ਬਾਈ ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈ ਜੀ, ਘੈਂਟ ਹੈ ਟਰੈਕਟਰ, ਹਰੇ ਰੰਗ 'ਚ ਹੈ, ਦੇਖ ਸਕਦੇ ਤੁਸੀਂ ਟਰੈਕਟਰ ਜੌਂਡੀਅਰ।
ਪੰਜਾਬ ਦਾ ਨੰਬਰ ਹੈ, 2005 ਮਾਡਲ ਹੈ, 4,25,000 ਰੁਪਇਆ ਰੇਟ ਕਰਿਆ ਇਹਨਾਂ ਨੇ। ਚਾਰੇ ਟਾਇਰ ਦੇਖੋ ਵਧੀਆ। ਲਓ ਜੀ, ਟਰੈਕਟਰ ਸੋਹਣਾ ਬਾਈ ਜੀ, ਬੰਪਰ ਲੱਗਿਆ ਹੋਇਆ, ਮੂਹਰੇ ਬੈਟਰੀ ਧਰੀ ਵੀ ਆ, ਦੇਖ ਸਕਦੇ ਹੋ। ਪੀਲੇ ਪੀਲੇ ਰਿਮ ਹੈ। ਟਰੈਕਟਰ ਸੋਹਣਾ ਬਾਈ, ਕੰਡੀਸ਼ਨ ਵਧੀਆ ਵੀ ਟਰੈਕਟਰ ਦੀ, ਤੁਸੀਂ ਦੇਖ ਸਕਦੇ ਹੋ। ਲਓ ਜੀ, ਚੌ ਨਹੀਂ ਲੱਗਿਆ ਟਰੈਕਟਰ ਨੂੰ, ਗੁੱਡੀਅਰ ਦੇ ਟਾਇਰ ਪਏ ਹੋਏ ਆ ਬਾਈ ਜੀ ਤੇ ਸਾਈਡ ਗੇਅਰ ਆ ਬਾਈ। ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲਓ ਵੀ, ਇੱਧਰ ਆ ਗਿਆ ਇੱਕ ਅਰਜਨ ਟਰੈਕਟਰ, ਤੁਸੀਂ ਦੇਖ ਸਕਦੇ ਹੋ, ਅਰਜਨ ਅਲਟਰਾ 605 DI। Tractor ਇਹ ਵੀ ਸੋਹਣਾ ਜੀ, ਘੈਂਟ ਆ ਟਰੈਕਟਰ। ਅਰਜਨ ਟਰੈਕਟਰ ਦੇਖੋ, 2009 ਮਾਡਲ ਹੈ, 3,80,000 ਰੁਪਏ ਰੇਟ ਕਰਿਆ ਇਹਨਾਂ ਨੇ। 2009 ਮਾਡਲ ਹੈ, 3,80,000 ਰੁਪਏ ਰੇਟ ਹੈ। ਟਰੈਕਟਰ ਸੋਹਣਾ ਜੀ। ਲਓ, ਟਰੈਕਟਰ ਦੇਖੋ ਬਾਈ ਜੀ, ਅਰਜਨ ਮਹਿੰਦਰਾ ਅਲਟਰਾ 605 DI tractor ਘੈਂਟ ਹੈ ਬਾਈ। ਟਾਇਰ ਵਧੀਆ ਪਏ ਆ, ਸਾਈਡ ਸੈਂਟਰ ਗੇਅਰ ਆ ਜੀ, ਇਹ ਦੇਖ ਸਕਦੇ ਹੋ। ਟਰੈਕਟਰ ਸੋਹਣਾ ਜੀ, ਪੰਜਾਬ ਨੰਬਰ ਆ ਜੀ, ਬਠਿੰਡੇ ਦਾ ਨੰਬਰ ਆ ਬਾਈ। ਲਓ ਜੀ, 855 ਟਰੈਕਟਰ ਹੋਰ ਆ ਗਿਆ ਤੁਹਾਡੇ ਸਾਹਮਣੇ। 855, ਮੂਹਰਲੇ ਮਡਗਾਰਡ ਲੱਗਿਆ, ਟਰੈਕਟਰ ਸੋਹਣਾ ਜੀ, 96 ਮਾਡਲ ਹੈ, 1,90,000 ਰੁਪਏ ਰੇਟ ਹੈ। 96 ਮਾਡਲ ਹੈ, 1,90,000 ਰੁਪਏ ਰੇਟ ਹੈ ਜੀ। ਰੇਟ ਨਾ ਬਾਈ, ਰੇਟ ਤੋਂ ਨਾ ਡਰ ਜਾਓ, ਰੇਟ ਤਾਂ ਵੱਧ ਹੀ ਹੁੰਦੇ ਨੇਗੇ। ਤੇ ਸੌਦਾ ਕਰਿਓ ਮੌਕੇ ਤੇ, ਹੋ ਜੂ ਕੁਛ ਨਾ ਕੁਛ। ਲਓ ਜੀ, ਘਾਟਾ ਵਾਧਾ, ਵੀਡੀਓ ਸ਼ੇਅਰ ਕਰ ਦਿਓ। ਚਾਰੇ ਟਾਇਰ ਵਧੀਆ ਪਏ ਆ। ਮੂਹਰਲਾ ਜੋੜਾ ਜਮਾਂ ਨਵਾਂ, ਮਗਰਲੇ ਥੋੜੇ ਜਿਹੇ ਬਾਈ ਪੁਰਾਣੇ, ਦੇਖ ਸਕਦੇ। ਲਓ ਜੀ, ਇੱਧਰ ਆ ਗਿਆ 855, ਇੱਕ ਹੋਰ 855 ਟਰੈਕਟਰ ਆ ਗਿਆ ਜੀ। ਲਓ ਜੀ, ਮੂਹਰਲੇ ਮਡਗਾਰਡ ਲੱਗਿਆ, ਚਾਰੇ ਟਾਇਰ ਵਧੀਆ ਪਏ ਆ। PB 47 number ਆ ਬਾਈ ਜੀ, ਦੇਖ ਸਕਦੇ ਹੋ, ਪੰਜਾਬ ਦਾ, 2011 ਮਾਡਲ ਹੈ, 3,75,000 ਰੁਪਏ ਰੇਟ ਆ। ਟਰੈਕਟਰ ਘੈਂਟ ਆ, ਵੀ ਦੇਖ ਸਕਦੇ ਹੋ। 11 ਮਾਡਲ ਹੈ, 3,75,000 ਰੁਪਏ ਰੇਟ ਆ। ਦੇਖੋ, ਟਰੈਕਟਰ ਸੋਹਣਾ ਬਈ, ਟਮਾਟਰੀ 855, ਵੀ ਦੇਖ ਸਕਦੇ ਹੋ ਟਰੈਕਟਰ। ਲਓ ਬਈ ਜੀ, ਫਾਰਮ ਟਰੈਕ ਆ ਗਿਆ, ਫਾਰਮ ਟਰੈਕ। ਮੂਹਰਲੇ ਟਾਇਰ ਨਵੇਂ ਆ ਜਮਾ ਬਾਈ, ਮੂਹਰਲਾ ਜੋੜਾ ਜਮਾ ਨਵਾਂ ਟਰੈਕਟਰ ਦਾ। ਟਰੈਕਟਰ ਸੋਹਣਾ, ਨੀਲਾ ਨੀਲਾ, ਵੀ ਦੇਖ ਸਕਦੇ ਹੋ। ਛਤਰੀ ਹੈ ਨਹੀਂ ਜੀ। 2002 ਮਾਡਲ ਆ, 2,45,000 ਰੁਪਇਆ ਰੇਟ ਹੈ, 2,45,000 ਰੁਪਇਆ ਰੇਟ ਆ, 2002 ਮਾਡਲ ਹੈ। ਦੇਖ ਸਕਦੇ ਹੋ, ਟਰੈਕਟਰ ਸੋਹਣਾ ਬਈ, ਘੈਂਟ ਆ ਟਰੈਕਟਰ। ਲਓ ਜੀ, ਲਓ ਜੀ, ਜੌਂਡੀਅਰ ਟਰੈਕਟਰ ਆ ਗਿਆ ਤੇਰੇ ਕੋਲ। ਜੌਂਡੀਅਰ ਟਰੈਕਟਰ ਆ ਗਿਆ, ਟਰੈਕਟਰ ਸੋਹਣਾ ਬਈ। 2023 ਮਾਡਲ ਹੈ, 8,15,000 ਰੇਟ ਹੈ। 2023 ਮਾਡਲ, 8,15,000 ਰੁਪਏ ਰੇਟ ਹੈ। ਟਰੈਕਟਰ ਨਵਾਂ ਜੀ, 5210 ਜੌਂਡੀਅਰ, ਤੁਸੀਂ ਦੇਖ ਸਕਦੇ ਹੋ ਬਾਈ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਲਓ ਜੀ, ਪੀਲੇ ਰਿਮਾਂ 'ਚ ਹੈ, ਟਰੈਕਟਰ ਸੋਹਣਾ ਜੀ, ਸਾਈਡ ਗੇਅਰ ਆ। ਲਓ ਬਾਈ, ਦੱਬ ਕੇ ਸ਼ੇਅਰ ਕਰ ਦਿਓ ਬਾਈ ਵੀਡੀਓ ਤੁਸੀਂ। ਇੱਕ ਜੌਂਡੀਅਰ 4 ਆ ਗਿਆ ਜੀ, ਇੱਕ ਜੌਂਡੀਅਰ 4 ਆ ਗਿਆ ਬਾਈ ਜੀ, 4x4 tractor ਹੈ, 54 5 ਹੈ। ਲਓ ਜੀ, ਛਤਰੀ ਲੱਗੀ ਹੈ, ਦੇਖ ਸਕਦੇ ਹੋ। ਟਰੈਕਟਰ ਦੇ ਚਾਰੇ ਟਾਇਰ ਓਕੇ ਆ, MRF ਦੇ ਟਾਇਰ ਆ ਚਾਰੇ, ਮੂਹਰੇ ਬੰਪਰ ਲੱਗੇ ਆ ਜੀ। 21 ਮਾਡਲ ਹੈ, 12 ਲੱਖ ਰੇਟ ਹੈ ਜੀ। 2021 ਮਾਡਲ ਹੈ, 12 ਲੱਖ ਰੇਟ ਹੈ ਜੀ। ਟੌਪ ਮਾਡਲ ਹੈ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਦੀ ਕੰਡੀਸ਼ਨ ਦੇਖੋ, ਟਰੈਕਟਰ ਘੈਂਟ ਹੈ। ਲਓ ਜੀ, ਸਾਈਡ ਗੇਅਰ ਆ ਬਾਈ, ਦੇਖ ਸਕਦੇ ਹੋ। ਲਓ ਜੀ, ਟਰੈਕਟਰ ਦੇਖੋ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਟਰੈਕਟਰ ਬਹੁਤ ਸੋਹਣਾ ਜੀ, ਜੌਂਡੀਅਰ ਟਰੈਕਟਰ ਹੈ ਬਾਈ। ਲਓ ਬਾਈ, ਸੋਨਾਲੀਕਾ ਹੈਗਾ 2008 ਮਾਡਲ, 60 ਪਾਵਰ ਦਾ, 3,65,000 ਰੇਟ ਹੈ। 2008 ਮਾਡਲ, 3,65,000 ਰੁਪਏ ਰੇਟ ਹੈ। ਟਰੈਕਟਰ ਸੋਹਣਾ ਬਾਈ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਵਧੀਆ ਘੈਂਟ ਹੈ। ਲਓ, 60 ਪਾਵਰ ਦਾ ਟਰੈਕਟਰ ਹੈ ਬਾਈ, 8 ਮਾਡਲ ਆ, ਸਾਈਡ ਗੇਅਰ ਹੈ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਸੋਹਣਾ ਬਾਈ, ਮਗਰਲੇ ਟਾਇਰ ਨਵੇਂ ਆ। ਲਓ ਜੀ, 60 ਪਾਵਰ ਦਾ ਸੋਨਾਲੀਕਾ ਜੀ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਘੈਂਟ ਹੈ ਬਾਈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ, 8 ਮਾਡਲ ਹੈ, ਸਾਈਡ ਗੇਅਰ ਹੈ, ਟਰੈਕਟਰ ਸੋਹਣਾ ਬਾਈ, 60 ਪਾਵਰ ਦਾ, ਮੂਹਰਲੇ ਮਗਰ ਵੀਲ ਰਿਮ ਪਾਇਆ ਹੋਇਆ, ਟਰੈਕਟਰ ਵਧੀਆ ਬਾਈ, ਘੈਂਟ ਹੈ, ਤੁਸੀਂ ਦੇਖ ਸਕਦੇ ਹੋ। ਵੀਡੀਓ ਬਾਈ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ। ਟਾਇਰ ਦੇਖਦੇ ਆ ਬਾਈ, ਟਾਇਰ ਓਕੇ ਆ। ਲਓ ਜੀ, ਗੁੱਡਈਅਰ ਦੇ ਟਾਇਰ ਆ ਬਾਈ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਦੇ ਚੱਲਿਆ ਘੱਟ ਹੋਇਆ ਟਰੈਕਟਰ। ਲਓ ਜੀ, ਵੀਡੀਓ ਬਾਈ ਦੱਬ ਕੇ ਸ਼ੇਅਰ ਕਰ ਦਿਓ। ਲਓ ਜੀ, 3630, 3630 ਹਾਲੈਂਡ ਦੇਖੋ ਜੀ, 2009 ਮਾਡਲ ਹੈ, 4,55,000 ਰੁਪਏ ਰੇਟ ਹੈ। ਟਰੈਕਟਰ ਵਧੀਆ ਘੈਂਟ ਹੈ, ਟਾਇਰ ਟੂਰ ਵਧੀਆ ਪਏ ਹੋਏ। ਲਓ ਜੀ, ਟਰੈਕਟਰ ਸੋਹਣਾ ਬਾਈ, ਦੇਖ ਸਕਦੇ ਹੋ। ਪਲੱਸ ਚ ਹੈ, ਸਾਈਡ ਗੇਅਰ ਹੈ, ਟਾਇਰ ਸੋਹਣੇ ਪਏ, MRF ਦੇ ਟਾਇਰ ਹੈ ਜੀ। ਦੇਖੋ ਬਈ, ਟਰੈਕਟਰ ਘੈਂਟ ਹੈ ਬਾਈ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਭਰਾਵੋ। ਲਓ ਜੀ, ਦੇਖੋ ਬਾਈ ਟਰੈਕਟਰ, ਸੋਹਣੇ ਸੋਹਣੇ ਟਰੈਕਟਰ, ਵਧੀਆ ਵਧੀਆ। ਮਹਿੰਦਰਾ ਆ ਗਿਆ ਜੀ, ਅਰਜਨ, ਮਹਿੰਦਰਾ ਅਰਜਨ 605 DI 1। ਲਓ, ਸਾਈਡ ਗੇਅਰ ਆ। ਟਰੈਕਟਰ ਦੇਖੋ, 22 ਮਾਡਲ ਹੈ, 7,85,000 ਰੇਟ ਹੈ। 22 ਮਾਡਲ ਆ, 7,85,000 ਰੁਪਏ ਰੇਟ ਹੈ। ਦੇਖੋ ਵੀ ਪੌੜੀਆਂ ਪੂੜੀਆਂ ਲੱਗੀਆਂ ਚੜ੍ਹਨ ਨੂੰ ਪੂਰੀਆਂ ਘੈਂਟ। ਦੇਖ ਸਕਦੇ ਹੋ ਟਰੈਕਟਰ ਦੀ ਸ਼ੋਅ ਆ, ਘੈਂਟ ਆ ਬਾਈ। ਸਾਈਡ ਗੇਅਰ ਆ। ਚੌਕਟਾ ਦੇਖੋ ਬਾਈ, ਪੂਰਾ ਵਧੀਆ ਸਿਰੇ ਦਾ ਵਿਹੜੇ ਵਰਗਾ ਹੈ। ਦੇਖ, ਵੀਡੀਓ ਬਾਈ ਦੱਬ ਕੇ ਸ਼ੇਅਰ ਕਰ ਦਿਓ। ਗੁੱਡਈਅਰ ਦੇ ਟਾਇਰ ਪਏ ਹੋਏ ਬਾਈ, ਤੁਸੀਂ ਦੇਖ ਸਕਦੇ ਹੋ। 16 9 28 ਦੇ ਟਾਇਰ ਆ। ਲਓ ਬਾਈ, ਘੈਂਟ ਆ ਬਾਈ ਟਰੈਕਟਰ। ਵੀਡੀਓ ਨੂੰ ਸ਼ੇਅਰ ਕਰਨਾ ਬਾਈ ਜੀ ਦੱਬ ਕੇ, ਟਰੈਕਟਰ ਘੈਂਟ ਆ। ਲਓ ਬਈ, ਇੱਕ ਅਰਜਨ ਹੋਰ ਆ ਗਿਆ, ਇਹ ਵੀ ਵਧੀਆ ਟਰੈਕਟਰ ਹੈ, ਦੇਖ ਸਕਦੇ ਹੋ ਅਰਜਨ ਟਰੈਕਟਰ 605 ਡੀਲਕਸ ਅਲਟਰਾ। ਲਓ ਜੀ, ਇਹ ਟਰੈਕਟਰ 2016 ਮਾਡਲ ਹੈ ਜੀ, 5,70,000 ਰੁਪਏ ਰੇਟ ਹੈ ਜੀ। 5,70,000 ਰੁਪਏ ਰੇਟ, 5,70,000 ਰੁਪਏ ਰੇਟ ਹੈ, 2016 ਮਾਡਲ ਹੈ। ਟਰੈਕਟਰ ਸੋਹਣਾ ਜੀ, ਵਧੀਆ ਨਵੀਂ ਕੰਡੀਸ਼ਨ 'ਚ ਟਰੈਕਟਰ, ਇਹ ਦੇਖ ਸਕਦੇ ਹੋ। ਸਾਈਡ ਗੇਅਰ ਹੈ ਜੀ। ਲਓ ਜੀ, ਟਰੈਕਟਰ ਗੁੱਡਈਅਰ ਦੇ ਟਾਇਰ ਪਏ ਹੋਏ ਆ ਜੀ ਚਾਰੇ। ਟਰੈਕਟਰ ਸੋਹਣਾ ਬਾਈ, ਦੇਖੋ ਜੀ। ਦੋਹੇ ਅਰਜਨ ਪੂਰੇ ਘੈਂਟ ਆ ਬਾਈ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਲਓ ਜੀ, ਇੱਧਰ ਆ ਗਿਆ 855 ਸਵਰਾਜ, 855 ਸਵਰਾਜ ਟਰੈਕਟਰ ਆ ਗਿਆ ਜੀ। ਬਹੁਤ ਸੋਹਣਾ ਟਰੈਕਟਰ ਹੈ ਜੀ। ਟਰੈਕਟਰ ਮੰਡੀ ਬਰਨਾਲਾ, ਟਰੈਕਟਰ ਘੈਂਟ ਹੈ। ਮਾਡਲ 18 ਜੀ, ਰੇਟ 5,68,000 ਰੁਪਈਆ। ਲਓ ਜੀ, ਪੰਜਾਬ ਨੰਬਰ ਹੈ, ਸਵਰਾਜ 855 ਜੀ, 18 ਮਾਡਲ, ਰੇਟ 5,68,000 ਰੁਪਈਆ ਲਿਖਿਆ ਹੋਇਆ ਉੱਤੇ। ਲਓ ਜੀ, ਟਰੈਕਟਰ ਸੋਹਣਾ ਬਈ, ਘੈਂਟ ਹੈ। ਵੀਡੀਓ ਸ਼ੇਅਰ ਕਰ ਦਿਓ ਬਈ ਦੱਬ ਕੇ। ਦੇਖੋ ਜੀ, ਟਰੈਕਟਰ ਵਧੀਆ ਜੀ। ਲਓ ਜੀ, ਕੁਬੋਟਾ ਆ ਗਿਆ ਇੱਧਰ, 19 ਮਾਡਲ, 5,35,000 ਰੁਪਏ ਰੇਟ ਹੈ ਕੁਬੋਟਾ। ਕੁਬੋਟਾ ਟਰੈਕਟਰ ਆ ਗਿਆ ਜੀ, ਦੇਖ ਸਕਦੇ ਹੋ, ਇਹ ਸੋਹਣਾ ਜੀ ਵੀ। ਲਓ ਜੀ, ਪੰਜਾਬ ਦਾ ਨੰਬਰ ਹੈ, 19 ਮਾਡਲ ਹੈ, 5,35,000 ਰੁਪਏ ਰੇਟ ਹੈ। 19 ਮਾਡਲ ਹੈ, 5,35,000 ਰੁਪਏ ਰੇਟ ਹੈ। ਟਰੈਕਟਰ ਘੈਂਟ ਹੈ, ਦੇਖ ਸਕਦੇ ਹੋ। ਟਰੈਕਟਰ ਕਿਸੇ ਪੱਖੋਂ ਕੋਈ ਨਹੀਂ ਖੁੰਝਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਟਰੈਕਟਰ ਦੇਖੋ ਜੀ, ਸੀਟ ਸੂਟ ਵਧੀਆ ਪਈ ਆ, ਟਾਇਰ ਚੌੜੇ ਆ ਬਾਈ ਜੀ। ਘੈਂਟ ਆ ਟਰੈਕਟਰ ਕੁਬੋਟਾ, ਤੁਸੀਂ ਦੇਖ ਸਕਦੇ ਹੋ ਜੀ। ਮਾਡਲ ਮੂਡਲ ਤੁਸੀਂ ਦੇਖ ਸਕਦੇ ਹੋ ਜੀ, ਜਿਵੇਂ ਐਨ ਲੱਗੀਆਂ ਪਈਆਂ, ਸਾਰਾ ਕੁਝ ਵਧੀਆ। ਵੀਡੀਓ ਸ਼ੇਅਰ ਬਾਈ ਕਰਨਾ ਲਾਜ਼ਮੀ ਹੈ। ਲਓ ਜੀ, 5501 ਕੁਬੋਟਾ। ਪ੍ਰੀਤ ਆ ਗਿਆ ਬਾਈ, ਪ੍ਰੀਤ ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈ। ਪ੍ਰੀਤ ਵੀ ਦੇਖ ਸਕਦੇ ਹੋ, ਪ੍ਰੀਤ ਟਰੈਕਟਰ। ਲਓ ਜੀ, ਪ੍ਰੀਤ ਟਰੈਕਟਰ 20 ਮਾਡਲ ਹੈ, 4,61,000 ਰੁਪਏ ਰੇਟ ਹੈ। 6049 ਪ੍ਰੀਤ ਹੈ ਜੀ, ਨੀਲੇ ਰੰਗ 'ਚ ਹੈ, ਦੇਖੋ। ਚਾਰ ਸਿਲੰਡਰ ਹੈ, ਟਰੈਕਟਰ ਸੋਹਣਾ, ਟਾਇਰ ਟੂਰ ਵਧੀਆ। ਲਓ, ਸੈਂਟਰ ਗੇਅਰ ਹੈ ਟਰੈਕਟਰ ਦੇ। ਲਓ ਬਾਈ, ਘੈਂਟ ਆ ਬਾਈ, ਰਮ ਰੁਮ ਵਧੀਆ ਪਏ ਨਵੇਂ ਜਮਾਂ, 16 9 28 ਦੇ ਟਾਇਰ ਹੈ। ਟਰੈਕਟਰ ਸੋਹਣਾ ਬਾਈ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਲਓ ਬਾਈ, ਇੱਕ ਅਰਜਨ ਹੋਰ ਆ ਗਿਆ ਤੁਹਾਡੇ ਸਾਹਮਣੇ, ਅਰਜਨ ਹੋਰ ਆ ਗਿਆ। ਅਰਜਨ ਟਰੈਕਟਰ ਦੇਖੋ ਜੀ, 605 ਮਹਿੰਦਰਾ ਅਲਟਰਾ। ਲਓ ਜੀ, ਘੈਂਟ ਆ ਟਰੈਕਟਰ, ਦੇਖ ਸਕਦੇ ਹੋ ਬਾਈ, ਟਰੈਕਟਰ ਦੇਖੋ ਅਰਜਨ ਵਧੀਆ, PB 30 ਚ, ਪੰਜਾਬ ਨੰਬਰ ਹੈ, 2008 ਮਾਡਲ ਹੈ, 3,65,000 ਟਰੈਕਟਰ ਰੇਟ ਹੈ ਜੀ। 3,65,000 ਰੇਟ ਕਰਿਆ ਬਾਈਆਂ ਨੇ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ। ਟਰੈਕਟਰ ਸੋਹਣਾ ਬਈ, ਦੇਖ ਸਕਦੇ ਹੋ ਤੁਸੀਂ। ਲਓ ਜੀ, ਛਤਰੀ ਲੱਗੀ ਹੈ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਲਓ ਜੀ, BKT ਦੇ ਟਾਇਰ ਹੈ ਜੀ, BKT ਦੇ ਟਾਇਰ ਹੈ, ਟਰੈਕਟਰ ਸੋਹਣਾ ਬਈ। ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ, ਸਤਿ ਸ੍ਰੀ ਅਕਾਲ। ਅਗਲੇ ਵੀਡੀਓ ਲੈ ਕੇ ਫੇਰ ਆਵਾਂਗੇ ਜੀ।